ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਨ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਹਾਂ ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਭਰ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਹਾਏ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ।
ਮੈਨੂੰ ਥੋੜ੍ਹੀ ਜਿਹੀ ਸਪੋਰਟ ਮਿਲ ਜੇ ਤਾਂ ਮੈਂ ਚਾਹੁੰਦਾ ਕਿ ਮੈਂ ਪੰਜਾਬੀ ਸਾਡਾ ਸੱਭਿਆਚਾਰ ਆ ਜਿਹੜਾ, ਉਹਦੀ ਸੇਵਾ ਕਰ ਸਕਾਂ ਜੀ, ਕਿਉਂਕਿ ਮੈਂ 8-9 ਮੇਰੇ ਗਾਣੇ ਹੋਏ ਆ, ਉਹਦਾ ਮੈਨੂੰ ਚੰਗਾ ਰਿਸਪੌਂਸ ਮਿਲਿਆ।
ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ।
ਜੀ ਮੇਰਾ ਜਿਹੜਾ ਨਿਸ਼ਾਨਾ ਜੀ, ਮੇਰਾ ਬਹੁਤ ਵੱਡਾ ਉੱਚਾ ਨਿਸ਼ਾਨਾ ਜੀ, ਕਿਉਂਕਿ ਮੇਰਾ ਸੁਪਨਾ ਬਹੁਤ ਵੱਡਾ ਜੀ। ਬੇਸ਼ੱਕ ਮੈਂ ਸਰੀਰਕ ਪੱਖੋਂ ਅਧੂਰਾ ਜੀ, ਅਪੰਗ ਹਾਂ, ਪਰ ਮੈਂ ਆਪਣੇ ਆਪ ਨੂੰ ਕਦੇ ਨਹੀਂ ਇਹ ਮਹਿਸੂਸ ਹੋਣ ਦਿੱਤਾ ਵੀ ਮੈਂ ਹੈਂਡੀਕੈਪਟ ਹਾਂ।
ਉਹ ਕਿਤੇ ਚੱਲਦਾ ਮੈਚ ਕਬੱਡੀ ਦਾ, ਕਿਤੇ ਮੇਲਾ ਮੁਕਸ਼ਲ ਮਾਘੀ ਦਾ, ਮੈਨੂੰ ਮੱਤਾ ਗੁਰੂ ਕੀ ਢਾਬ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਜੀ ਅਤੇ ਪਿੰਡ ਬਰਗਾੜੀ ਆ ਜੀ, ਜ਼ਿਲ੍ਹਾ ਫਰੀਦਕੋਟ। ਅਤੇ ਸ਼ੌਂਕ ਆਪਣਾ ਤੁਹਾਨੂੰ ਪਤਾ ਹੀ ਹੈ ਮਿਊਜ਼ਿਕ ਦਾ ਹੈ, ਗਾਉਣ ਦਾ ਜੀ। ਇਸ ਤੋਂ ਇਲਾਵਾ ਘਰ ਦੇ ਕੰਮ ਧੰਦੇ ਜਿਹੜੇ ਜੀ ਪਰਿਵਾਰ ਨੂੰ ਚਲਾਉਣ ਦੀ ਖਾਤਰ ਉਹ ਵੀ ਕਰ ਲਈਦੇ ਜੀ।
ਸੇਵਕ ਜੀ, ਆਹ ਗਾਣਾ ਹੀ ਗਾਉਂਦੇ ਹੋ ਤੁਸੀਂ, ਹੁਣ ਤੱਕ ਮਿਲਿਆ ਕੋਈ ਪਲੇਟਫਾਰਮ ਜਿਹਦੇ ਨਾਲ ਕਿ ਲੱਗ ਸਕਿਆ ਵੀ ਸੰਤੁਸ਼ਟੀ ਹੋਈ ਹੋਵੇ?
NRI ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ, ਘਰ ਬਣਾ ਕੇ ਦਿੱਤਾ ਜੀ, ਮੇਰੇ ਪੰਜ ਚਾਰ ਗਾਣੇ ਵੀ ਕਰਵਾਏ ਆ ਅਤੇ ਵਾਹਿਗੁਰੂ ਦੀ ਕਿਰਪਾ ਰਹੀ ਅਤੇ ਤੁਹਾਡੇ ਚੈਨਲ ਜ਼ਰੀਏ ਹੋਰ ਵੀ ਸਰੋਤੇ ਆ ਜਿਹੜੇ ਉਹ ਵੀ ਸੁਣਨਗੇ ਜੀ। ਚਲੋ ਸਾਰਿਆਂ ਦੀ ਸਪੋਰਟ ਹੋਈ ਤਾਂ ਜਲਦੀ ਆਪਾਂ ਕੁਝ ਨਵਾਂ ਲੈ ਕੇ ਆਵਾਂਗੇ ਜੀ ਜਲਦੀ, ਵਾਹਿਗੁਰੂ ਕਿਰਪਾ ਕਰੇ ਜੀ ਸੱਚੇ ਪਾਤਸ਼ਾਹ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਹਾਂਜੀ, ਜਿਹੜਾ ਮਿਊਜ਼ਿਕ ਦਾ ਜੀ ਮੇਰਾ ਉਹ ਜਿਹਾ ਇੰਨਾ ਯਾਨੀ ਕਿਉਂਕਿ ਮੇਰਾ ਆਪਣਾ ਪਰਸਨਲ ਪ੍ਰੋਗਰਾਮ ਬੁੱਕ ਨਹੀਂ ਹੋਣ ਲੱਗੇ ਮੈਨੂੰ, ਅਤੇ ਵੈਸੇ ਮੈਂ ਮੇਲਿਆਂ ਮੂਲਿਆਂ 'ਤੇ ਚਲਾ ਜਾਂਦਾ ਜੀ, ਜਿੱਦਾਂ ਜਾਗਰਣ ਹੁੰਦੇ ਜੀ ਉੱਥੇ ਚਲਾ ਜਾਂਦਾ ਜੀ, ਅਤੇ ਬਾਕੀ ਬਾਈਂਡਿੰਗ ਦਾ ਕੰਮ ਕਰ ਲੈਂਦਾ ਜੀ, ਕਿਤਾਬਾਂ ਬੱਚਿਆਂ ਦੀਆਂ ਸਕੂਲਾਂ 'ਚ ਜਾ ਕੇ ਜਿਲਤਾਂ ਬੰਨ੍ਹ ਬੁੰਨ ਲੈਂਦਾ ਜੀ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਦਾ ਕੰਮ ਹੈਗਾ ਜੀ ਕੁਛ ਮੇਰੇ ਕੋਲੇ, ਜਿੱਦਾਂ ਦੁਕਾਨਾਂ ਵਾਲਿਆਂ ਦੀ ਮਸ਼ਹੂਰੀ ਕਰਦੇ ਆਪਾਂ ਜੀ, ਉਹ ਵੀ ਪਿੰਡਾਂ 'ਚ ਚਲਾ ਜਾਂਦਾ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂਜੀ, ਮੈਂ ਮੇਰੇ ਵਾਈਫ ਆ ਮੇਰੀ ਬੱਬੂ, ਦੋ ਬੱਚੇ ਆ ਜੀ ਅਤੇ ਮਾਤਾ ਜੀ ਆ ਜੀ, ਅਤੇ ਪਾਪਾ ਜੀ ਦੀ ਪਿੱਛੇ ਜਿਹੇ ਡੈਥ ਹੋ ਗਈ ਸੀਗੀ ਜੀ, ਅਤੇ ਪੰਜ ਹੀ ਹੈਗੇ ਜੀ ਅਸੀਂ ਪਰਿਵਾਰ 'ਚ।
ਕੀ ਸੋਚਿਆ ਜ਼ਿੰਦਗੀ ਵਿੱਚ ਕੀ ਬਣਨਾ ਹੈ, ਕਿੱਥੇ ਤੱਕ ਪਹੁੰਚ ਕਰਨੀ ਹੈ?
ਹਾਂਜੀ, ਮੇਰਾ ਜਿਹੜਾ ਨਿਸ਼ਾਨਾ ਜੀ ਮੇਰਾ ਬਹੁਤ ਵੱਡਾ ਉੱਚਾ ਨਿਸ਼ਾਨਾ ਜੀ, ਕਿਉਂਕਿ ਮੇਰਾ ਸੁਪਨਾ ਬਹੁਤ ਵੱਡਾ ਜੀ। ਬੇਸ਼ੱਕ ਮੈਂ ਸਰੀਰਕ ਪੱਖੋਂ ਅਧੂਰਾ ਜੀ, ਅਪੰਗ ਹਾਂ, ਪਰ ਮੈਂ ਆਪਣੇ ਆਪ ਨੂੰ ਕਦੇ ਨਹੀਂ ਇਹ ਮਹਿਸੂਸ ਹੋਣ ਦਿੱਤਾ ਵੀ ਮੈਂ ਹੈਂਡੀਕੈਪਟ ਹਾਂ। ਮੈਂ ਜਿੰਨੀ ਵੀ ਮਿਹਨਤ ਮੈਥੋਂ ਹੁੰਦੀ ਹੈ ਜੀ, ਮੈਂ ਵੱਧ ਤੋਂ ਵੱਧ ਮਿਹਨਤ ਕਰਦਾ ਜੀ। ਤੋ ਮੈਨੂੰ ਥੋੜ੍ਹੀ ਜਿਹੀ ਸਪੋਰਟ ਮਿਲ ਜੇ ਤਾਂ ਮੈਂ ਚਾਹੁੰਦਾ ਕਿ ਮੈਂ ਪੰਜਾਬੀ ਸਾਡਾ ਸੱਭਿਆਚਾਰ ਆ ਜਿਹੜਾ, ਉਹਦੀ ਸੇਵਾ ਕਰ ਸਕਾਂ ਜੀ, ਕਿਉਂਕਿ ਮੈਂ 8-9 ਮੇਰੇ ਗਾਣੇ ਹੋਏ ਆ, ਉਹਦਾ ਮੈਨੂੰ ਚੰਗਾ ਰਿਸਪੋਂਸ ਮਿਲਿਆ ਜੀ। ਹਾਂਜੀ।
ਤੁਹਾਡੀ ਆਵਾਜ਼ ਬਹੁਤ ਵਧੀਆ ਹੈ, ਜਿਹੜੀ ਉਹ ਆਵਾਜ਼ ਸੁਣ ਕੇ ਤੁਹਾਡੀ ਕੋਈ ਕਿਸੇ ਕਲਾਕਾਰਾਂ ਨੇ ਜਾਂ ਕਿਸੇ ਨੇ ਸਪੋਰਟ ਕੀਤੀ ਹੈ, ਖਾਸ ਕਰਕੇ ਫਰੀਦਕੋਟ ਦੇ ਵਿੱਚ?
ਹਾਂਜੀ, ਮੈਂ ਆਪਣਾ ਬਾਈ ਵਾਇਸ ਆਫ ਪੰਜਾਬ ਦਰਸ਼ਨ ਜੀ ਤੋਂ ਉਹਨੇ ਮੇਰੇ ਦੋ ਗਾਣੇ ਕੀਤੇ ਸੀ ਜੀ ਆਪਣੇ ਸਟੂਡੀਓ ਦੇ ਵਿੱਚ, ਸੋ ਗਾਣਿਆਂ ਦਾ ਵਧੀਆ ਪਿਆਰ ਮਿਲਿਆ। ਬਾਕੀ ਕਲਾਕਾਰ ਨੇ ਬਾਈ ਸਾਡੇ ਜ਼ਿਲ੍ਹੇ ਦੇ ਬਾਈ ਹਰਿੰਦਰ ਸੰਧੂ, ਸਾਡਾ ਬਾਈ ਗੁਰਵਿੰਦਰ ਬਰਾੜ ਹੈ, ਹੋਰ ਵੀ ਕਲਾਕਾਰ ਨੇ ਬਹੁਤ ਵਧੀਆ ਜੋ ਉਹ ਸਾਰੇ ਵਧੀਆ ਸਪੋਰਟ ਕਰਦੇ ਜੀ, ਹੌਸਲਾ ਬਹੁਤ ਦਿੰਦੇ ਆ ਵੀ ਤੂੰ ਆਪਣੀ ਜਿਹੜੀ ਲਾਈਨ ਆ ਇਹਨੂੰ ਬਰਕਰਾਰ ਰੱਖ, ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਕਾਮਯਾਬੀ ਮਿਲੂਗੀ।
ਅੱਛਾ, ਜਿਵੇਂ ਹੁਣ ਤੁਸੀਂ ਖੁਦ ਅਪਾਹਜ ਹੋ, ਫਿਰ ਵੀ ਆਹ ਸੋਚ ਰੱਖੀ ਬੈਠੇ ਹੋ, ਇੰਨਾ ਵਧੀਆ ਸੋਚੀ ਬੈਠੇ ਹੋ ਵੀ ਮੈਂ ਆਹ ਸ਼ੌਂਕ ਪੂਰਾ ਕਰਾਂ, ਦੁਨੀਆ ਤੱਕ ਗਾਉਣ ਦੀ ਕੋਸ਼ਿਸ਼ ਕਰਾਂ।
ਹਾਂਜੀ।
ਨੌਜਵਾਨਾਂ ਨੂੰ ਕੋਈ, ਜਿਹੜੇ ਤੰਦਰੁਸਤ ਨੌਜਵਾਨ ਆ, ਚੰਗੇ ਭਲੇ ਹੈਗੇ ਆ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ, ਹਜੇ ਵੀ ਉਹ ਗਲਤ ਰਸਤੇ ਜਾ ਰਹੇ ਆ?
ਹਾਂਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਜਿਹੜੇ ਮੇਰੇ ਵੀਰ ਆਪਣੇ ਰਸਤੇ ਤੋਂ ਭਟਕ ਚੁੱਕੇ ਆ ਜੀ, ਸੋ ਸਾਡਾ ਜੋ ਪੰਜਾਬ ਆ ਪੰਜਾਂ ਦਰਿਆਵਾਂ ਦੀ ਧਰਤੀ ਹੈ ਜੀ, ਸੋ ਇੱਥੇ ਬਹੁਤ ਹੀ ਮਹਾਨ ਰੂਹਾਂ ਨੇ ਜਨਮ ਲਿਆ ਜੀ, ਪੀਰਾਂ ਫਕੀਰਾਂ ਦੀ ਧਰਤੀ ਹੈ। ਪਰ ਅੱਜ ਜੋ ਸਾਡਾ ਅੱਜ ਦਾ ਨੌਜਵਾਨ ਆ ਜੋ ਭਟਕ ਚੁੱਕਿਆ, ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਿਆ, ਸੋ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ ਕਿ, ਪਰ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਇਹ ਚੀਜ਼ ਨੂੰ ਤਿਆਗ ਕੇ ਇੱਕ ਚੰਗਾ ਨੇਕ ਰਸਤਾ ਅਪਣਾਓ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਸੋ ਜਦੋਂ ਤੁਸੀਂ ਚੰਗਾ ਰਸਤਾ ਅਪਣਾਓਗੇ, ਤੁਹਾਡੇ ਨਾਲ ਚੰਗੇ ਲੋਕ ਵੀ ਜੁੜਨਗੇ, ਤੁਹਾਨੂੰ ਚੰਗੇ ਰਾਹ ਮਿਲਣਗੇ।
ਸੋ ਤੁਸੀਂ ਤਰੱਕੀਆਂ ਕਰੋਗੇ। ਸੋ ਮੇਰੀ ਇਹੀ ਬੇਨਤੀ ਹੈ ਜੀ ਸਾਰੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ।
ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਬਾਹਰ ਗਈ ਤੋਂ ਫਿਕਰ ਕਰੀਂ ਨਾ, ਦਿਲ ਨੂੰ ਰੱਖ ਟਿਕਾਣੇ। ਧੀ ਤੇਰੀ ਸਭ ਸਮਝ ਗਈ ਦੁਨੀਆ ਦੇ ਤਾਣੇ ਬਾਣੇ, ਹੋ ਡਰਿਆ ਨਾ ਕਰ ਐਵੇਂ ਬਾਪੂ ਭੈੜੀਆਂ ਰੁੱਤਾਂ ਤੋਂ। ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਹਾਂ ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ, ਹਾਏ ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। ਹਾਏ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ। ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਰੱਬ ਦੀ ਸਹੁੰ ਭਾਦਰੋਂ ਦੇ ਮੀਂਹ ਵਾਂਗੂੰ ਰੋਏ ਸਾਂ। ਬੀਤੀਆਂ ਕਹਾਣੀਆਂ ਨੂੰ ਯਾਦ ਕਰਕੇ ਨੀ ਸਾਡੀ ਰੂਹ ਕੁਰਲਾਉਂਦੀ। ਹਾਏ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਸੋਹਣੀਏ ਨੀ ਕਾਹਨੂੰ ਅੱਥਰੂ ਵਹਾਉਂਦੀ ਨੀ। ਹੋ ਕਿਤੇ ਚੱਲਦਾ ਮੈਚ ਕਬੱਡੀ ਦਾ, ਕਿਤੇ ਮੇਲਾ ਮੁਕਤਸਰ ਮਾਘੀ ਦਾ। ਹੋ ਕਿਤੇ ਚੱਲਦਾ ਮੈਚ ਕਬੱਡੀ ਦਾ, ਕਿਤੇ ਮੇਲਾ ਮੁਕਤਸਰ ਮਾਘੀ ਦਾ। ਮੈਨੂੰ ਮੱਤਾਂ ਗੁਰੂ ਕੀ ਢਾਬ ਦਿਸੇ, ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ। ਹੋ ਕਿਤੇ ਦੀਵਾਲੀ ਅੰਮ੍ਰਿਤਸਰ ਦੀ ਐ, ਜਗਰਾਵਾਂ ਰੋਸ਼ਨੀ ਭਰਦੀ ਐ। ਹੋ ਜਿੱਥੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਹੋ ਜਿੱਥੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਉਹ ਜ਼ਿਲ੍ਹਿਆਂ ਵਾਲਾ ਬਾਗ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ ਪੰਜਾਬ ਦਿਸੇ। ਹੋ ਓ ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹਾਏ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸੀਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਂ ਮੰਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਹਾਂ ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਭਰ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਹਾਏ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਓ ਲੱਖਾਂ ਆਏ ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ। ਹੋ ਰਹਿ ਜਾਣਾ ਇੱਕ ਅਮਲਾਂ ਬਾਕੀ, ਹੋਰ ਤੇ ਕੁਝ ਨਹੀਂ ਰਹਿਣਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਹੋ ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ।
ਹੋ ਚੰਗੇ ਅਮਲ ਕਮਾਏ ਜਿਹਨੇ ਦੁਨੀਆ ਤੇ ਯਾਰਾ, ਉਹਦੀ ਯਾਦ ਸੀਨੇ ਲਾ ਕੇ ਪਿੱਛੋਂ ਰੋਂਦਾ ਜੱਗ ਸਾਰਾ। ਜਿਹਨੇ ਦਿਲ ਇੱਥੇ ਤੋੜੇ, ਹਾਂ ਦਿਲ ਇੱਥੇ ਤੋੜੇ, ਉਹਦਾ ਨਾਂ ਨਹੀਂ ਕੋਈ ਲੈਂਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਛੱਡ ਲੱਜਾਂ ਸ਼ਰਮਾਂ ਨੂੰ, ਲਾਈ ਚਿੱਟੇ ਦੇ ਨਾਲ ਯਾਰੀ। ਛੱਡ ਲੱਜਾਂ ਸ਼ਰਮਾਂ ਨੂੰ, ਲਾਈ ਚਿੱਟੇ ਦੇ ਨਾਲ ਯਾਰੀ। ਮਾਪਿਆਂ ਨੂੰ ਭੁੱਲ ਮਿੱਠਿਓ, ਤੁਹਾਡੀ ਮੱਤ ਕਿਉਂ ਜਾਂਦੀ ਮਾਰੀ? ਹੋ ਮਾਪਿਆਂ ਨੂੰ ਭੁੱਲ ਮਿੱਠਿਓ, ਤੁਹਾਡੀ ਮੱਤ ਕਿਉਂ ਜਾਂਦੀ ਮਾਰੀ?